ਕਦੋਂ ਮਾਤਾ ਨੇ ਆਪਣੇ ਤੇ ਮਿਹਰ ਕਰੀ ਆ ਬਾਈ, ਆਪਾਂ ਘੱਟੋ ਘੱਟ 18 ਸਾਲ ਹੋ, 10 ਸਾਲ ਵਾਂਗੂ ਹੋ ਗਏ। ਤੇ 10 ਸਾਲ ਦੇ ਆਪਾਂ ਨੂੰ ਕਿਤੇ ਮਾਤਾ ਨੇ ਘਾਟਾ ਨਹੀਂ ਦਿਖਾਇਆ। ਆਪਾਂ ਹਰ ਸਾਲ ਇਸ ਕਰਕੇ ਆਉਣੇ ਲਈ ਵੀ ਆਪਾਂ ਨੂੰ ਵਾਧਾ ਕਰੇ ਮਾਤਾ।
ਲੈ ਵੀ ਮਿੱਤਰੋ, ਕਾਲੇ ਕਾ ਮੇਲਾ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ ਤੇ ਵੀਰ ਦੇਖ ਸਕਦੇ ਹੋ ਬਾਈ, ਬਾਈ ਆਏਗਾ ਰਾਮਪੁਰੇ ਤੋਂ। ਰਾਮਪੁਰੇ ਤੋਂ ਆਇਆ ਬਾਈ?
ਬਾਈ, ਰਾਮਪੁਰੇ ਤੋਂ ਆਇਆ।
ਕੀ ਹਾਲ ਚਾਲ ਨੇ ਬਾਈ?
ਬਾਈ ਵਧੀਆ, ਤੂੰ ਦੱਸ।
ਬਹੁਤ ਵਧੀਆ ਜੀ। ਕਿੰਨਾ ਟਾਈਮ ਹੋ ਗਿਆ ਵੀਰੇ ਉਰੇ ਆਉਂਦੇ ਨੂੰ?
ਬਾਈ, ਆਉਂਦਿਆਂ ਨੂੰ ਘੱਟੋ ਘੱਟ 10-12 ਸਾਲ ਹੋ ਗਏ।
10-12 ਸਾਲ, ਠੀਕ ਆ। ਉਰੋਂ ਦੂਰੀ ਕਿੰਨੀ ਆ ਬਾਈ?
ਦੂਰੀ ਬਾਈ ਯਾਰ, ਤੂੰ ਐਂ ਹਿਸਾਬ ਰਾਮਪੁਰਾ 40-45 ਕਿਲੋਮੀਟਰ।
ਕਿੰਨੇ ਕਿਲੋਮੀਟਰ ਹੋਊਗਾ ਰਾਮਪੁਰਾ? 40-45 ਕਿਲੋਮੀਟਰ ਹੋਊਗਾ। ਲੈ ਵੀ 40-45 ਕਿਲੋਮੀਟਰ ਹੋਊਗਾ ਤੇ ਬਾਈ 40-45 ਕਿਲੋਮੀਟਰ ਤੋਂ ਬਸਾਂ ਹੀ ਆ ਜਾ ਤੇ ਉਹ ਤੁਰ ਕੇ ਆਇਆਗਾ ਹੈਂ ਬਾਈ?
ਹਾਂ ਬਾਈ।
ਔਖਾ ਨਹੀਂ ਲੱਗਦਾ ਯਾਰ?
ਨਾ ਯਾਰ ਬਾਈ, ਮਾਤਾ ਨੇ ਸੱਦਿਆ ਯਾਰ, ਆਪਾਂ ਤੁਰ ਕੇ ਆਏ ਆਂ।
ਬਾਈ ਕਹਿੰਦਾ ਵੀ ਮਾਤਾ ਨੇ ਸੱਦਿਆ ਗਾ, ਤੁਰ ਕੇ ਆ ਗਿਆ।
ਹਾਂ, ਹਾਂ।
ਆਏ ਸਾਲ ਹੀ ਆਉਣਾ ਤੁਰ ਕੇ?
ਬਾਈ, ਆਏ ਸਾਲ ਆਉਣਾ ਯਾਰ।
ਆਏ ਸਾਲ ਹੀ ਆਉਣਾ ਤੁਰ ਕੇ। ਠੀਕ ਆ। ਕਿੰਨੀਆਂ ਬੱਕਰੀਆਂ ਨੇ ਬਾਈ ਇਹ?
ਇਹ ਬਾਈ ਯਾਰ ਹੋਣਗੀਆਂ 30-35 ਨਗ ਹੈਗੇ ਆ ਨਿੱਕੇ ਮੋਟੇ।
30-35 ਨਗ ਹੈ?
ਹਾਂ, ਕੁਝ ਸੂਈਆਂ ਹੋਈਆਂ ਘਰੇ। ਹਾਂ। ਬੱਕਰੀਆਂ ਨਾਲ ਵਾਲੀਆਂ 10-12 ਬੱਕਰੀਆਂ ਘਰੇ ਹੁਣ ਤਾਜ਼ੀਆਂ ਸੂ ਪਈਆਂ। ਉਹ ਚੰਗੀਆਂ ਬੱਕਰੀਆਂ, ਇਹਨਾਂ ਨਾਲੋਂ ਵੀ ਚੰਗੀਆਂ ਬੱਕਰੀਆਂ ਸੀਗੀਆਂ, ਹਾਰ ਕੇ ਫਿਰ ਛੱਡਣੀਆਂ ਪੈ ਗਈਆਂ।
ਠੀਕ ਆ। ਹਾਂ। ਉਹ ਬਾਈ ਕੌਣ ਆ ਬਾਈ?
ਉਹ ਬਾਈ ਆਪਣਾ ਚੇਲਾ ਹੀ ਹੈਗਾ।
ਚੇਲਾ ਹੀ ਆ। ਹਾਂ, ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਇਹਦਾ ਕੰਮ ਕਰਦੇ ਨੂੰ ਬੱਕਰੀਆਂ?
ਇਹਨੂੰ ਬਾਈ ਘੱਟੋ ਘੱਟ 3 ਸਾਲ ਹੋ ਗਏ।
ਆਪਾਂ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਬਾਈ? ਹਾਂ। ਮੈਨੂੰ ਘੱਟੋ ਘੱਟ ਬਾਈ 18-19 ਸਾਲ ਹੋ ਗਏ।
ਉਮਰ ਕਿੰਨੀ ਹੈਗੀ?
ਮੇਰੀ ਬਾਈ ਹੈਗੀ ਆ ਨਾ ਬਾਹਲੀ 30-35 ਦੇ ਨੇੜੇ।
30-35 ਦੇ ਨੇੜੇ। ਲੈ ਵੀ ਮਿੱਤਰੋ, ਅੱਧੀ ਉਮਰ ਲੰਘ ਗਈ ਬੱਕਰੀਆਂ ਦੇ ਵਿੱਚ।
ਬੱਕਰੀਆਂ 'ਚ ਲੰਘ ਗਈ ਬਾਈ ਯਾਰ।
ਠੀਕ ਆ ਯਾਰ, 40 ਕਿਲੋਮੀਟਰ ਤੁਰਨਾ ਤਾਂ ਬਹੁਤ ਔਖਾ ਯਾਰ।
ਬਾਈ ਯਾਰ।
ਅੱਜ ਕੱਲ੍ਹ ਦੇ ਮੁੰਡੇ ਨੇ ਜਿਵੇਂ ਅਸੀਂ ਆ ਨਾ, ਮੰਨ ਲਓ, ਔਖਾ ਬਾਈ ਤੁਰਨਾ ਹੈ ਨਾ?
ਹਾਂ, ਔਖਾ ਬਾਈ।
ਕਿਲੋਮੀਟਰ ਵੀ ਔਖਾ।
ਹਾਂ, ਕਿਲੋਮੀਟਰ।
ਤੁਸੀਂ ਕਿਵੇਂ ਫਿਰ ਤੁਰਦੇ ਹੋ ਬਾਈ?
ਬਾਈ ਯਾਰ, ਕਦੋਂ ਮਾਤਾ ਨੇ ਆਪਣੇ ਤੇ ਮਿਹਰ ਕਰੀ ਆ ਬਾਈ, ਆਪਾਂ ਘੱਟੋ ਘੱਟ 18 ਸਾਲ ਹੋ, 10 ਸਾਲ ਵਾਂਗੂ ਹੋ ਗਏ। ਤੇ 10 ਸਾਲ ਦੇ ਆਪਾਂ ਨੂੰ ਕਿਤੇ ਮਾਤਾ ਨੇ ਘਾਟਾ ਨਹੀਂ ਦਿਖਾਇਆ। ਆਪਾਂ ਹਰ ਸਾਲ ਇਸ ਕਰਕੇ ਆਉਣੇ ਲਈ ਵੀ ਆਪਾਂ ਨੂੰ ਵਾਧਾ ਕਰੇ ਮਾਤਾ। ਹਾਂ। ਹੈਂ, ਤੰਦਰੁਸਤੀਆਂ ਬਖਸ਼ੇ ਪਸ਼ੂਆਂ ਨੂੰ।
ਠੀਕ ਆ।
ਹਾਂ, ਇਸ ਕਰਕੇ ਆਉਣੇ ਆਪਾਂ।
ਠੀਕ ਆ ਜੀ।
ਹਾਂ।
ਲੈ ਮਿੱਤਰੋ, ਦੇਖ ਸਕਦੇ ਹੋ, ਬਾਈ ਕਹਿੰਦਾ ਵੀ ਬਾਈ 40 ਕਿਲੋਮੀਟਰ ਤੋਂ ਤੁਰ ਕੇ ਆਇਆ ਬਾਈ। ਬਾਈ ਵਾਸਤੇ ਇੱਕ ਲਾਈਕ ਜ਼ਰੂਰ ਕਰੋ। ਤੇ ਥੱਕ ਗਿਆ ਬਾਈ, ਹਨਾ, ਦੇਖ ਸਕਦੇ ਹੋ। ਪਾਣੀ ਪੂਣੀ ਹੈ ਨਹੀਂ ਬਾਈ ਕੋਲ? ਪਾਣੀ ਪੂਣੀ ਲੈ ਕੇ ਆਉਣੇ ਨੂੰ? ਹਾਂ, ਰਾਸਤੇ 'ਚ ਮਿਲ ਜਾਂਦਾ ਨਾ।
ਰਾਸਤੇ 'ਚ ਹੀ ਬਥੇਰਾ ਮਿਲ ਜਾਂਦਾ।
ਬਾਈ ਪੰਜਾਬ ਆ, ਪੰਜਾਬ 'ਚ ਪਾਣੀ ਦੀ ਕਮੀ ਨਹੀਂ ਹੈਗੀ।
ਪਾਣੀ ਦੀ ਕਮੀ ਨਹੀਂ।
ਠੀਕ ਆ ਜੀ। ਤੇ ਚਲੋ ਠੀਕ ਆ ਬਾਈ, ਧੰਨਵਾਦ ਕਰਦੇ ਆਂਗੇ ਬਾਈ, ਤੁਸੀਂ ਵੀ ਆਓ ਕਾਲੇ ਕੇ ਮੇਲੇ।
ਹਾਂ, ਤੇ ਮੈਂ ਆਪਾਂ ਸਾਰਿਆਂ ਨੂੰ ਕਹਿਣੇ ਲਈ ਵੀ ਸਾਰੇ ਆਉਣ।
ਠੀਕ ਆ।
ਕਿੰਨੇ ਵੀ ਮਾਲਾਂ ਵਾਲੇ ਆਗੇ।
ਠੀਕ ਆ।
ਹੁਣ ਮੈਂ ਪਿੰਡ 'ਚ ਇੱਥੇ ਕਾਲੇ ਕੀ, ਕਾਹਨੇ ਕੀ ਪੁੱਛਿਆ ਬੰਦੇ।
ਤੁਰੋ, ਤੁਰੋ।
ਮੈਨੂੰ ਕਹਿੰਦੇ ਲੈ ਵੀ ਯਾਰ ਤੇ ਤੂੰ ਪਹਿਲਾ ਬੰਦਾ ਐਤਕੀਂ ਰਿਕਾਰਡ ਤੋੜਤਾ ਕਹਿੰਦਾ। ਤੂੰ ਕਹਿੰਦਾ ਪਹਿਲਾ ਬੰਦਾ ਕਹਿੰਦਾ ਬੱਕਰੀਆਂ ਲੈ ਕੇ ਆਇਆ। ਨਹੀਂ ਕਹਿੰਦਾ ਤੂੰ ਪਹਿਲਾਂ ਤੜਕੇ ਦੇਖੀ ਜਾਂਦੇ, ਕਹਿੰਦਾ ਇੱਕ ਬੱਕਰੀਆਂ ਵਾਲਾ ਵੀ ਨੀ ਲੰਘਿਆ।
ਸਹੀ ਗੱਲ ਆ ਬਈ, ਅੱਜ ਦੇਖਿਆ ਵੀ ਨਹੀਂ ਅਸੀਂ ਕੋਈ।
ਹਾਂ, ਕਹਿੰਦਾ ਤੂੰ ਪਹਿਲਾ ਬੰਦਾ ਕਹਿੰਦਾ ਬੱਕਰੀਆਂ ਲੈ ਕੇ ਆਇਆ।
ਠੀਕ ਆ।
ਉਹ ਬੰਦਿਆਂ ਨੇ ਆਪ ਕਿਹਾ ਆਪਾਂ ਨੂੰ, ਕਹਿੰਦਾ ਜਮੀ ਵਾਲਾ ਚਾਰ ਲਾ, ਚਰੀ ਉਹਦੇ ਕੀ ਕਹਿੰਦਾ ਬਰਸੀਨ ਵਾਲਾ ਚਾਰ ਲਾ।
ਠੀਕ ਆ।
ਕਹਿੰਦਾ ਬੇਫਿਕਰ ਹੋ ਕੇ ਚਾਰ ਲਾ ਬਈ ਯਾਰ।
ਠੀਕ ਆ, ਨਾਮ ਕੀ ਆ ਬਈ?
ਮੇਰਾ ਨਾਂ ਹਰਪ੍ਰੀਤ ਆ ਵੀਰੇ ਯਾਰ।
ਠੀਕ ਆ, ਨੰਬਰ ਹੈਗਾ, ਫੋਨ ਨੰਬਰ ਹੈਗਾ?
ਹਾਂ, ਹਾਂ, ਹਾਂ।
ਬੋਲ ਦੇ ਨੰਬਰ ਇੱਕ ਵਾਰ ਲੈ।
ਨੰਬਰ ਹੈਗਾ ਬਾਈ 798 62।
ਹਾਂ। ਹਾਂ, 79862।
ਹਾਂ, ਤੇ 029 04।
02904।
ਹਾਂ।
ਲੈ ਵੀ ਇਹ ਨੰਬਰ ਆਗਾ। ਪੜ੍ਹਿਆ ਕਿੰਨਾ ਹੋਇਆ ਬਾਈ?
ਪੜ੍ਹਿਆ ਬਾਈ ਆਪਣਾ ਮੀ ਕੀ ਪੰਜਵੀਂ ਚ ਹਟ ਗਏ ਸੀ।
ਪੰਜਵੀਂ ਚੋਂ ਹਟ ਗਿਆ।
ਜਦੋਂ ਹਟ ਗਏ, ਉਦੋਂ ਆਹ ਬੱਕਰੀਆਂ ਲੈ ਲਈਆਂ ਆਪਾਂ।
ਉਹਦੀ ਬੱਕਰੀਆਂ ਲੈ ਲਈਆਂ।
ਹਾਂ।
ਕਿਵੇਂ ਆ ਕੰਮ, ਕਿਵੇਂ ਅੱਜ ਕੰਮ?
ਬਾਈ ਕੰਮ ਵਧੀਆ, ਪੂਰਾ ਵਧੀਆ ਬਾਈ ਯਾਰ।
ਵਾਹ।
ਘੱਟੋ ਘੱਟ ਹੁਣ ਮੈਂ ਪਹਿਲਾਂ ਬੱਕਰੀਆਂ ਲੈਤੀਆਂ ਸੀਗੀਆਂ, 40 45 ਨਗ ਸੀਗੇ।
ਹਾਂ।
ਹੈਂ, 8 ਲੱਖ ਦੀਆਂ ਮੈਂ ਆਪ ਖੁਦ ਵੇਚੀਆਂ।
ਅੱਛਾ।
ਹਾਂ, 4.5 ਲੱਖ ਦੀਆਂ ਮੈਂ ਇਹ ਹੁਣ ਲਿਆਂਦੀਆਂ।
ਠੀਕ ਆ।
ਹਾਂ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਪੰਜਵੀਂ ਪਾਸ ਆ ਬਾਈ।
ਹਾਂ।
ਠੀਕ ਆ, ਵਧੀਆ ਕੰਮ ਤੋਰਿਆ ਹੋਇਆ ਉਹਦਾ ਹਨਾ।
ਬਾਈ ਮੈਂ ਕਹਿਣਾ ਘਰ ਦਾ ਬਾਈ ਅੱਜ ਤੱਕ ਕੋਈ ਕੰਮ ਨਹੀਂ ਰੁਕਿਆ। ਹੁਣ ਮੈਂ ਘੱਟੋ ਘੱਟ ਕਨਾਲ ਦੇ ਨੇੜੇ ਥਾਂ ਲੈਤਾ ਸੀਗਾ।
ਅੱਛਾ।
ਹਾਂ, ਸਾਲ ਤੇ ਮੈਂ ਸਾਰਾ ਇਹਨਾਂ ਦੇ ਉੱਤੇ ਸਾਰਾ ਲਾਤਾ ਇਹਨਾਂ ਨੇ।
ਠੀਕ ਆ, ਜ਼ਮੀਨ ਵੀ ਲੈ ਲਈ। ਅੱਛਾ।
ਹਾਂ, ਕਨਾਲ ਵਾਂਗੂ ਲੈ ਲਈ ਬਾਈ ਆਪਾਂ।
ਅੱਛਾ, ਠੀਕ ਆ। ਤੁਰੇ ਕਿੰਨੇ ਵਜੇ ਦੀ ਬਾਈ ਸਵੇਰੇ?
ਸਵੇਰੇ ਸਵੇਰੇ ਬਾਈ 7 ਦੇ ਨੇੜੇ ਤੁਰੇ ਸੀਗੇ।
ਸਵੇਰੇ?
ਹਾਂ, 7 ਦੇ ਨੇੜੇ ਰੋਜ਼।
12 ਘੰਟੇ ਲੱਗ ਗਏ।
ਹਾਂ, ਆਏ ਸਾਲ ਬਾਈ ਯਾਰ ਨਾ ਵਾਲੇ 7 ਵਜੇ, ਉਦੋਂ ਬਾਅਦ 6 ਵਜੇ ਹਾਂ ਤੁਰ ਪੈਨੇ ਆਗੇ ਤੇ 7 ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਆਪਣਾ ਐਂਟਰ ਹੋ ਜਾਂਦੇ ਆ।
4 ਦੇ 4 ਦੇ ਆ ਗਏ। ਐਂਟਰ ਹੋ ਜਾਣਾ, ਪੱਕੀ ਆ ਹੋਇਆ ਇਹ ਟਾਈਮ ਆਪਣਾ।
ਪੱਕੀ ਆ, ਪੱਕਾ ਟਾਈਮ ਆ ਬਾਈ ਯਾਰ।
ਚੱਲ ਠੀਕ ਆ ਮਿੱਤਰਾ, ਧੰਨਵਾਦ ਕਰਦਾ। ਲੈ ਵੀ ਬਾਈ ਦੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਕਾਲੇ ਕਾ ਮੇਲਾ ਬਾਈ ਕੱਲ ਨੂੰ ਆਗਾ, ਯਾਨੀ ਕਿ 22 ਤਰੀਕ ਨੂੰ ਪਹੁੰਚਿਓ। ਠੀਕ ਆ ਬਾਈ, ਧੰਨਵਾਦ।